ਗਰਾਊਂਡ ਦੀ ਗੱਲ ਕੀਤੀ ਹੈ ਜੀ, ਮੈਂ ਵੀ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਮੈਨੂੰ ਜੈਤੋ ਵਾਲੇ ਐਂ ਕਹਿੰਦੇ ਆ ਵੀ ਮੰਤਰੀ ਸਾਹਿਬ ਤਾਂ ਤੇਰੇ ਨਾਲ ਦੇ ਪੜ੍ਹੇ ਆ ਕਾਲਜ ਦੇ, ਤੂੰ ਇੱਕ ਗਰਾਊਂਡ ਤਾਂ ਅਲੋਟ ਕਰਾ ਲਾ। ਸਾਡੇ ਜੈਤੋ ਵਾਲਾ ਗਰਾਊਂਡ ਆ ਜੀ, ਬਹੁਤ ਵਾਰੀ ਤੁਹਾਨੂੰ ਪ੍ਰਪੋਜ਼ਲ ਭੇਜੀ ਆ, ਉਹਦੇ ਵੱਲ ਵੀ ਧਿਆਨ ਦਿਓ ਜੀ ਮਾੜਾ ਜਿਹਾ।
ਚਲੋ ਬੈਠ, ਧਿਆਨ ਦੇ ਦਿਆ ਜੋ ਜੀ ਮੰਤਰੀ ਜੀ ਬੈਠ।
ਸਰ, ਜਿਹੜਾ ਇਹ ਸਵਾਲ ਮੈਂਬਰ ਸਾਹਿਬ ਨੇ ਕੀਤਾ, ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਲਾਲੜੂ 'ਚ ਸਟੇਡੀਅਮ ਕਹਿ ਰਹੇ ਆ ਸਰ, ਇਹ ਨਾ ਸਕੂਲ ਐਜੂਕੇਸ਼ਨ ਦਾ ਸਟੇਡੀਅਮ ਹੈ, ਕਿਉਂਕਿ ਇਹ ਕਮੇਟੀ ਨੇ ਜਿਹੜਾ ਗਰਾਊਂਡ ਹੈ ਇਹ ਸਕੂਲ ਨੂੰ ਟਰਾਂਸਫਰ ਕਰ ਦਿੱਤਾ ਸੀ ਤੇ ਜਿਹੜਾ ਖੇਡ ਵਿਭਾਗ ਹੈ ਉਹ ਜਿਹੜੀਆਂ ਖੇਡ ਡਿਪਾਰਟਮੈਂਟ ਦੀ ਜਿੱਥੇ ਪ੍ਰਾਪਰਟੀ ਹੈ, ਜਿਹੜੇ ਸਾਡੇ ਖੇਡ ਸਟੇਡੀਅਮ ਹੈ, ਉਹਨਾਂ ਨੂੰ ਹੀ ਅਸੀਂ ਅਪਗ੍ਰੇਡ ਕਰਦੇ ਆ। ਸੋ ਫਿਲਹਾਲ ਇਹਨੂੰ ਅਪਗ੍ਰੇਡ ਕਰਨ ਦੀ ਕੋਈ ਸਰ ਜਿਹੜੀ ਤਜਵੀਜ਼ ਜਿਹੜੀ ਉਹ ਵਿਚਾਰਾਧੀਨ ਨਹੀਂ ਹੈ।
ਰੰਧਾਵਾ ਸਾਹਿਬ।
ਮਾਨਯੋਗ ਸਪੀਕਰ ਸਾਹਿਬ, ਮੈਨੂੰ ਉਮੀਦ ਹੈ ਕਿ ਸਾਡੇ ਮੰਤਰੀ ਸਾਹਿਬ ਨੌਜਵਾਨ ਨੇ ਔਰ ਖੇਡ, ਮੈਂ ਕਹਿੰਦਾ ਖੇਡ ਨੂੰ ਪ੍ਰਮੋਟ ਹੀ ਸਭ ਤੋਂ ਵੱਧ ਮੀਤ ਹੇਅਰ ਜੀ ਨੇ ਕੀਤਾ। ਆਹ 2 ਸਾਲਾਂ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਨੂੰ ਲੈ ਕੇ ਜਿਹੜੇ ਨੌਜਵਾਨ ਬੱਚੇ ਬਾਹਰ ਨਿਕਲੇ ਆ, ਇਸ ਕਰਕੇ ਜਿਹੜਾ ਲਾਲੜੂ ਏਰੀਆ ਦੀ ਮੈਂ ਤੁਹਾਨੂੰ ਸਟੇਡੀਅਮ ਦੀ ਗੱਲ ਕੀਤੀ ਆ, ਲਾਲੜੂ ਹੰਡੇਸਰਾ ਦੀ ਆਬਾਦੀ 2.5 ਲੱਖ ਦੇ ਕਰੀਬ ਹੈ ਤੇ ਨਾਲ ਨਾਲ ਦੋ ਸ਼ਹਿਰ ਨੇ ਲਾਲੜੂ ਤੇ ਹੰਡੇਸਰਾ, 35-40 ਕਿਲੋਮੀਟਰ ਦੇ ਅੰਦਰ ਕੋਈ ਸਟੇਡੀਅਮ ਨਹੀਂ ਹੈਗਾ ਜੀ। ਐਡਾ ਵੱਡਾ ਏਰੀਆ ਹੈ, ਕਿਰਪਾ ਕਰਕੇ ਸਰਕਾਰ ਨੂੰ ਇਹਦਾ ਧਿਆਨ ਦੇਣਾ ਚਾਹੀਦਾ। ਔਰ ਨੌਜਵਾਨ ਸਾਡੇ ਮੰਤਰੀ ਨੇ, ਮੈਨੂੰ ਤਾਂ ਉਮੀਦ ਹੈ ਵੀ ਵਿੱਚੋਂ ਕੋਈ ਰਾਹ ਰੂ ਲੱਭ ਕੇ ਤੇ ਕੋਈ ਛੋਟਾ ਮੋਟਾ 2-4 ਕਰੋੜ ਰੁਪਈਏ ਦਾ ਕੋਈ ਸ਼ਮਲਾਟ ਸ਼ਾਮਲਾਟ ਬਹੁਤ ਪਈ ਹੈ, ਪੰਚਾਇਤੀ ਲੈਂਡ ਬਹੁਤ ਹੈ ਸਾਡੇ ਕੋਲ ਲਾਲੜੂ, ਜਿੰਨੀ ਕਹੋ ਉਨੀ ਜਗ੍ਹਾ ਦਵਾ ਦਿਆਂਗੇ। ਕੋਈ ਅਸੀਂ ਮੋਹਾਲੀ ਖੇਡਣ ਆਉਂਦੇ ਨੇ ਬੱਚੇ ਸਟੇਡੀਅਮ 'ਚ, ਤੇ ਲਾਲੜੂ ਜ਼ਰੂਰ ਇਹਦਾ ਕੋਈ ਨਾ ਕੋਈ ਹੱਲ ਕੱਢ ਕੇ ਦਿੱਤਾ ਜਾਵੇ। ਧੰਨਵਾਦ ਜੀ।
ਮੰਤਰੀ ਜੀ।
ਸਰ, ਮਾਨਯੋਗ ਮੈਂਬਰ ਸਾਹਿਬ ਨੇ ਰਾਹ ਕੱਢਣ ਦੀ ਗੱਲ ਕੀਤੀ ਹੈ ਸਰ, ਇਸੇ ਗਰਾਊਂਡ ਦਾ ਰਾਹ ਕੱਢ ਲੈਂਦੇ ਆ। ਸਕੂਲ ਐਜੂਕੇਸ਼ਨ ਮਿਨਿਸਟਰ ਸਾਹਿਬ, ਕਿਉਂਕਿ ਅਸੀਂ ਬਜਟ 'ਚ ਵੀ ਰੱਖਿਆ ਕਿ ਜਿਹੜੀਆਂ ਨਰਸਰੀਜ਼ ਪੂਰੇ ਪੰਜਾਬ ਦੇ ਵਿੱਚ ਬਣਨੀਆਂ ਨੇ ਸਪੋਰਟਸ, ਵੈਸੇ 1000 ਦੀ ਤਜਵੀਜ਼ ਹੈ, ਪਹਿਲੇ ਫੇਸ 'ਚ 250 ਨਰਸਰੀ ਬਣ ਰਹੀ ਹੈ, ਤਾਂ ਹਰ ਹਲਕੇ 'ਚ 2 ਜਾਂ 3 ਬਣਨੀਆਂ ਨੇ। ਸੋ ਸਾਨੂੰ ਸਕੂਲ ਡਿਪਾਰਟਮੈਂਟ NOC ਦੇ ਦੇ, ਅਸੀਂ ਇੱਥੇ ਸਪੋਰਟਸ ਨਰਸਰੀ ਜਿਹੜੀ ਆ ਬਣਾ ਦਾਂਗੇ, ਇਹਨੂੰ ਅਪਗ੍ਰੇਡ ਵੀ ਕਰ ਦਾਂਗੇ ਤੇ ਇੱਕ ਪੱਕਾ ਕੋਚ ਵੀ ਜਿਹੜਾ ਇੱਥੇ ਲਗਾ ਦੇਵਾਂਗੇ ਤੇ ਨਾਲ ਡੇਲੀ 60 ਬੱਚਿਆਂ ਦੀ ਡਾਈਟ ਵੀ ਜਿਹੜੀ ਹੈ ਉਹਨਾਂ ਨੂੰ ਦਿੱਤੀ ਜਾਊਗੀ।
ਕਿਆ ਬਾਤ ਹੈ, ਅੱਜ ਤਾਂ ਬੜੇ ਮਿਹਰਬਾਨ ਹੋਏ ਹੋ
ਮੈਂ ਮੰਤਰੀ ਜੀ ਦਾ ਧੰਨਵਾਦ ਕਰਦਾ ਸਪੀਕਰ ਸਾਹਿਬ ਤੁਹਾਡੇ ਜਰੀਏ। ਵੈਸੇ ਮੈਂ ਇਹੀ ਅਪਗ੍ਰੇਡ ਕਰਾਉਣਾ ਸੀ, ਮੈਨੂੰ ਲੱਗਦਾ ਵੀ ਇਸੀ ਵੀ ਇਹੀ ਹੋਏਗਾ।
ਜੀ।
ਬਹੁਤ ਵੱਡਾ ਸਟੇਡੀਅਮ ਹੈ ਤੇ ਹੋਰ ਜਗ੍ਹਾ ਗੱਫੇ ਤੁਸੀਂ ਕਾਫੀ ਮੰਤਰੀ ਸਾਹਿਬ ਨੇੜੇ ਨੇੜੇ ਸੰਗਰੂਰ ਨੂੰ ਦਿੱਤੇ, ਬੜੀ ਖੁਸ਼ੀ ਹੈ। ਪਰ ਡੇਰਾਬੱਸੀ ਮੇਰਾ ਵਾਲਾ ਇਲਾਕਾ ਬਿਲਕੁਲ ਹੀ ਪੁਆਧ ਦਾ ਜੀ, ਉਧਰ ਕੰਨੀ ਮਾੜਾ ਮੋਟਾ ਥੋੜਾ ਧਿਆਨ ਕਰ ਲਿਓ। ਵੋਟਾਂ ਬਹੁਤ ਪਾਵਾ ਜੀ ਆਈ ਵਾਰ, ਥੋੜਾ ਸਾ ਧਿਆਨ ਕਰਿਓ, ਸਟੇਡੀਅਮ ਕੀ ਲੋੜ ਆ ਵਹਾਂ।
Thank you, thank you ਜੀ। ਸਰਦਾਰ ਅਜੀਤਪਾਲ ਸਿੰਘ ਕੋਹਲੀ। ਅੱਗੇ ਚੱਲੀਏ ਜੀ। ਕੋਈ ਫੇਰ ਕਰ ਲੈਂਦੇ ਹਾਂ, ਸਾਰੇ ਕੁਐਸਚਨ ਹੋ ਜਾਣ ਦਿਓ। ਜ਼ੀਰੋ ਆਵਰ ਚ ਬੋਲ ਲਿਓ, ਜ਼ੀਰੋ ਆਵਰ ਚ ਬੋਲ ਲਿਓ, ਜ਼ੀਰੋ ਆਵਰ, ਜ਼ੀਰੋ ਆਵਰ ਜੀ।
ਸਰ, ਕੁਐਸਚਨ
ਕੋਹਲੀ ਸਾਹਿਬ।
ਜ਼ੀਰੋ ਆਵਰ ਚ ਬੋਲੇ ਸੁੱਖੀ ਜੀ, ਕੋਈ ਗੱਲ ਨਹੀਂ, ਇੱਥੇ ਹੀ ਹੈ। ਚਲੋ ਬੈਠੋ ਜੀ, ਬੈਠੋ ਜੀ ਕੋਹਲੀ ਸਾਹਿਬ, ਹੁਣ ਮੀਆਂ ਬੀਬੀ ਰਾਜੀ ਤੇ
ਕਰਾ ਲਓ ਸਰ, ਕਰਾ।
ਧੰਨਵਾਦ ਸਪੀਕਰ ਸਾਹਿਬ।
ਸੁੱਖੀ ਜੀ।
ਅਸੀਂ ਤਾਂ ਸਰ ਤੁਹਾਡੇ ਗੁਣ ਗਾਣੇ ਆ।
ਉਹਨੇ ਮਹਾਰਾਜ ਪੰਜਾਬੀਆਂ ਦੇ ਗੁਣ ਗਾਓ ਜੀ।
ਸਰ, ਬੰਗਾ ਦੇ ਵਿੱਚ 2016 ਦੇ ਵਿੱਚ ਜਦੋਂ shiromni akali dal ਭਾਜਪਾ ਦੀ ਸਰਕਾਰ ਸੀ, ਬੰਗਾ ਸਿਟੀ ਦੇ ਵਿੱਚ 87.45 ਲੱਖ ਦੇ ਨਾਲ ਇੱਕ ਸਟੇਡੀਅਮ ਬਣਾਉਣ ਲਈ ਉੱਥੇ ਪੈਸੇ ਰਿਲੀਜ਼ ਹੋਏ ਔਰ 5 ਲੱਖ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਉਸ ਵੇਲੇ ਦੇ ਐਮਪੀ ਸੀ, ਉਹਨੇ ਵੀ ਦਿੱਤੇ ਔਰ ਉਹ ਸਟੇਡੀਅਮ ਬਣਨਾ ਸ਼ੁਰੂ ਹੋ ਗਿਆ। ਮੀਨ ਟਾਈਮ ਥੋੜਾ ਇਸ ਅਗਲੇ ਸਾਲ ਹੀ ਜਿਹੜੀ ਕਾਂਗਰਸੀ ਸਰਕਾਰ ਆ ਗਈ, ਉੱਥੇ ਕੋਈ 40-45 ਲੱਖ ਰੁਪਏ ਦਾ ਕੰਮ ਹੋਇਆ, ਠੇਕੇਦਾਰ ਭੱਜ ਗਿਆ ਔਰ ਉਸ ਤੋਂ ਬਾਅਦ ਕਹਿੰਦਾ ਮਤਲਬ ਜਿਹੜਾ ਸਟੇਡੀਅਮ ਦਾ ਕੰਮ ਉੱਥੇ ਰਹਿ ਗਿਆ, ਉਹਦੀ ਇਨਕੁਆਇਰੀਆਂ ਸ਼ੁਰੂ ਕਰਾਤੀਆਂ। ਜਿਹੜਾ ਉਹ 40-45 ਲੱਖ ਰੁਪਏ ਉਹਨੇ ਕੰਮ ਕੰਪਲੀਟ ਨਹੀਂ ਕੀਤਾ, ਨਾ ਸਟੇਡੀਅਮ ਕੰਪਲੀਟ ਹੋਇਆ, ਨਾ ਪੂਰੇ ਪੈਸੇ ਲੱਗੇ, ਪਰ ਉਹ ਜਿਹੜਾ ਠੇਕੇਦਾਰ ਸੀ ਉਹ 40-45 ਲੱਖ ਰੁਪਈਆ ਲੈ ਕੇ ਸਰਕਾਰ ਦਾ ਭੱਜ ਗਿਆ। ਸਰ, ਮੇਰੀ ਤੇ ਬੇਨਤੀ ਤੋਂ ਇਹੀ ਮੈਂ ਪੁੱਛਣਾ ਚਾਹੁੰਦਾ, ਕੋਈ ਇੱਦਾਂ ਦਾ ਕਾਨੂੰਨ ਹੈ ਕਿ ਲੋਕ ਜਿਹੜਾ ਸਰਕਾਰੀ ਪੈਸਾ ਲੈ ਕੇ ਭੱਜ ਜਾਂਦੇ ਆ, ਸਰਕਾਰਾਂ ਬਦਲਦੀਆਂ ਰਹਿੰਦੀਆਂ, ਪਰ ਉਹ ਜਿਹੜਾ ਪੈਸਾ ਲੋਕਾਂ ਦਾ ਪੈਸਾ ਜਿਹੜਾ 40-45 ਲੱਖ ਰੁਪਏ ਉਹ ਲੈ ਕੇ ਭੱਜ ਗਿਆ, ਕਿ ਉਹਦੀ ਰਿਕਵਰੀ ਲਈ ਕੋਈ ਸਰਕਾਰ ਇਸ ਤਰ੍ਹਾਂ ਦਾ ਕੋਈ ਯਤਨ ਕਰ ਸਕਦੀ ਕਿ ਜਿਹੜਾ ਲੋਕਾਂ ਦਾ ਪੈਸਾ ਔਰ ਬੰਗਿਆਂ ਦੇ ਵਿੱਚ ਉਸ ਘੱਟ ਤੋਂ ਘੱਟ ਸਟੇਡੀਅਮ ਪੂਰਾ ਹੋ ਸਕੇ? ਧੰਨਵਾਦ ਸਰ।
ਸਵਾਲ ਵੱਖਰਾ ਹੈ, ਜੇ ਮੰਤਰੀ ਜਵਾਬ ਦੇਣਾ ਚਾਹੁੰਦੇ ਤਾਂ ਮੰਤਰੀ ਜੀ।
ਸਰ, ਮੈਂ ਕਿਉਂਕਿ ਸਵਾਲ ਤਾਂ ਵੱਖਰਾ ਬਣਦਾ, ਪਰ ਜੇ ਕੋਈ ਠੇਕੇਦਾਰ ਕੰਮ ਪੂਰਾ ਨਹੀਂ ਕਰਦਾ, ਉਹਦੇ ਕੰਮ 'ਚ ਕਮੀ ਪੇਸ਼ੀ ਹੈ, ਤਾਂ ਸਰਕਾਰ ਸਰ ਉਹਨੂੰ ਬਲੈਕ ਲਿਸਟ ਜਿਹੜਾ ਉਹ ਕਰ ਦਿੰਦੀ ਹੈ ਤੇ ਮੈਂ 100% ਸ਼ੋਰ ਹਾਂ ਵੀ ਉਹ ਠੇਕੇਦਾਰ ਨੂੰ ਵੀ ਜ਼ਰੂਰ ਬਲੈਕ ਲਿਸਟ ਹੈ ਜਿਹੜਾ ਉਹ ਕਰ ਦਿੱਤਾ ਗਿਆ ਹੋਊਗਾ। ਤੇ ਬਾਕੀ ਮੈਂਬਰ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਕਿ ਜਿਹੜਾ ਵੀ ਕੋਈ ਉਹ ਗਰਾਊਂਡ ਦੇ ਵਿੱਚ ਕੋਈ ਤੁਸੀਂ ਹੋਰ, ਕਿਉਂਕਿ ਨਾ ਅਸੀਂ ਮੇਨ ਤਰਜੀਹ ਇਸ ਸਰਕਾਰ 'ਚ ਇਹ ਦਿੱਤੀ ਹੈ ਕਿ ਵੱਡੇ ਸਟੇਡੀਅਮ ਬਣਾਉਣ ਦੇ ਨਾਲੋਂ ਗਰਾਊਂਡ ਬਣਾਉਣ ਨੂੰ ਜਿਹੜੀ ਪ੍ਰੈਫਰੈਂਸ ਆ ਉਹ ਦਿੱਤੀ ਹੈ, ਕਿਉਂਕਿ ਕਈ ਜਗ੍ਹਾ ਤੇ ਸਰ ਬਹੁਤ ਵੱਡੀਆਂ ਵੱਡੀਆਂ ਪੌੜੀਆਂ, ਕਮਰੇ ਬਣ ਜਾਂਦੇ ਆ, ਪਰ ਜਿੱਥੇ ਜਿਹੜਾ ਖੇਡਣ ਲਈ ਬੱਚਿਆਂ ਨੂੰ ਚਾਹੀਦਾ ਉਹ ਗਰਾਊਂਡ ਵਾਲਾ ਕੰਮ ਵਿੱਚ ਹੀ ਰਹਿ ਜਾਂਦਾ। ਸੋ ਅਸੀਂ ਮੇਨ ਜਿਹੜੀ ਪ੍ਰਾਇਓਰਟੀ ਜਿਹੜੀ ਗਰਾਊਂਡ ਨੂੰ ਹੈ, ਜੇ ਗਰਾਊਂਡ ਦੇ ਵਿੱਚ ਕੋਈ ਕਮੀ ਪੇਸ਼ੀ ਹੈ, ਉਹਨੂੰ ਕੋਈ ਅਪਗ੍ਰੇਡ ਕਰਨਾ ਜਿੱਥੇ ਬੱਚੇ ਖੇਡਦੇ ਆ, ਉਹਦੇ ਲਈ ਮੈਨੂੰ ਆ ਕੇ ਮਿਲ ਲੈਣ ਜੀ, ਉਹਦੇ ਲਈ ਅਸੀਂ ਪੈਸੇ ਜ਼ਰੂਰ ਦੇ ਦਾਂਗੇ।
Thank you, thank you. Amolak ji, ਆਪਾਂ ਅੱਗੇ ਚੱਲੀਏ ਕਿ ਕੋਈ ਜ਼ਰੂਰੀ ਹੈ? ਕਰ ਲਓ ਅਮੋਲਕ।
ਧੰਨਵਾਦ ਸਪੀਕਰ ਸਾਹਿਬ। ਗਰਾਊਂਡ ਦੀ ਗੱਲ ਕੀਤੀ ਹੈ ਜੀ, ਮੈਂ ਵੀ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਮੈਨੂੰ ਜੈਤੋ ਵਾਲੇ ਐਂ ਕਹਿੰਦੇ ਆ ਵੀ ਮੰਤਰੀ ਸਾਹਿਬ ਤਾਂ ਤੇਰੇ ਨਾਲ ਦੇ ਪੜ੍ਹੇ ਆ ਕਾਲਜ ਦੇ, ਤੂੰ ਇੱਕ ਗਰਾਊਂਡ ਤਾਂ ਲੋਟ ਕਰਾ ਲਾ। ਸਾਡੇ ਜੈਤੋ ਵਾਲਾ ਗਰਾਊਂਡ ਆ ਜੀ, ਬਹੁਤ ਵਾਰੀ ਤੁਹਾਨੂੰ ਪ੍ਰਪੋਜ਼ਲ ਭੇਜੀ ਆ, ਉਹਦੇ ਵੱਲ ਵੀ ਧਿਆਨ ਦਿਓ ਜੀ ਮਾੜਾ ਜਿਹਾ।
ਚਲੋ ਬੈਠ, ਧਿਆਨ ਦੇ ਦਿਆ ਜੋ ਜੀ ਮੰਤਰੀ ਜੀ, ਬੈਠ ਬੈਠ।
ਹਾਂ। ਸ਼੍ਰੀ ਸਰਦਾਰ ਅਜੀਤਪਾਲ ਸਿੰਘ ਕੋਹਲੀ ਸਾਹਿਬ।
Thank you, Speaker Sahib. Question number 1068, taking action against illegal occupants in government residences in Patiala ji.
Sardar Harbhajan Singh, ਲੋਕ ਨਿਰਮਾਣ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਇਸ ਸਮੇਂ ਲੋਕ ਨਿਰਮਾਣ ਵਿਭਾਗ ਅਧੀਨ ਸਰਕਾਰੀ ਕੋਠੀਆਂ ਵਿੱਚ 10 ਅਲਾਟੀ ਇਹੋ ਜਿਹੇ ਨੇ ਜੋ ਆਪਣੀ ਮਿਆਦ ਤੋਂ ਵੱਧ ਸਮੇਂ ਕਾਰਨ ਨਾਜਾਇਜ਼ ਤੌਰ ਤੇ ਰਹਿ ਰਹੇ ਨੇ।
ਇਹ ਕਿਹੜੇ ਕਿਹੜੇ ਮਹਾਂਪੁਰਸ਼ ਹੈ, ਮਾੜਾ ਜਿਹਾ ਦੱਸਿਓ ਸਹੀ, ਪਤਾ ਲੱਗ ਜੇ।
ਹਾਂਜੀ।
ਜੀ, ਮੈਂ ਕਿਹਾ ਕਿਹੜੇ ਕਿਹੜੇ ਮਹਾਂਪੁਰਸ਼ ਆ ਇਹ, ਪੰਜਾਬ ਨੂੰ ਪਤਾ ਲੱਗ ਜੇ।
ਇਹ ਦੇਖੋ ਜੀ, ਜਿਹੜੇ ਜਿਨ੍ਹਾਂ ਦੇ ਟਾਈਮ ਲੰਘ ਜਾਂਦੇ ਆ ਜਾਂ ਟਰਾਂਸਫਰ ਹੋ ਜਾਂਦੀ ਆ ਜਾਂ ਰਿਟਾਇਰ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਛੱਡਦੇ ਨਹੀਂ।
ਜੀ।
ਵੈਸੇ ਤਾਂ ਚਲੋ ਇਹ ਆਪਣੇ ਸਰਕਾਰ ਦੇ ਵਿੱਚ ਵੀ ਆਪਾਂ ਕੰਮ ਸ਼ੁਰੂ ਕੀਤਾ ਸੀ ਇਹੋ ਜਿਹਾ ਤੇ ਮੁਲਾਜ਼ਮਾਂ ਤੱਕ ਵੀ ਪਹੁੰਚ ਗਿਆ। ਸਰਕਾਰ ਦੇ ਅਧਿਕਾਰੀ, ਮੰਤਰੀ, MLA ਇਸ ਤਰ੍ਹਾਂ ਸ਼ੁਰੂ ਹੋਇਆ ਤੇ ਮੈਂ ਸਮਝਦਾ ਵੀ ਇਹ ਉੱਥੋਂ ਹੀ ਇਹ ਟ੍ਰੈਂਡ ਜਿਹੜਾ ਇੱਧਰ ਨੂੰ ਵੀ ਸ਼ੁਰੂ ਹੋ ਗਿਆ। ਖੈਰ, ਅਚਨਚੇਤ ਚੈਕਿੰਗ ਜਿਹੜੀ ਆ ਉਹ ਅਸੀਂ ਜਦੋਂ ਕਰਦੇ ਆ ਅਲਾਟੀਆਂ ਦੀ, ਕਰਮਚਾਰੀਆਂ ਦੀ, ਸੋ ਜਿਹੜੇ ਵੀ ਨਜਾਇਜ਼ ਵਿਅਕਤੀ ਰਹਿ ਰਹੇ ਹੁੰਦੇ ਨੇ ਉਹਨਾਂ ਨੂੰ ਇੱਕ Punjab Public Premises and Land Act 1973 ਦੀ ਧਾਰਾ 4 ਤੇ 5 ਅਧੀਨ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਂਦੀ ਹੈ। 9 ਜਿਹੜੇ ਨੇ ਉਹਨਾਂ ਦੇ ਜਿਹੜੀ ਆ ਉਹ ਕਾਨੂੰਨੀ ਕਾਰਵਾਈ ਉਹਨਾਂ ਦੇ ਉੱਤੇ ਚੱਲ ਰਹੀ ਆ ਔਰ ਇੱਕ ਅਜੇ ਇਵਿਕਸ਼ਨ ਵਾਲਾ ਆ, ਉਹਨੂੰ ਵੀ ਇਵਿਕਸ਼ਨ ਨੋਟਿਸ ਜਿਹੜਾ ਆ ਉਹ ਦਿੱਤਾ ਹੋਇਆ।
ਕੋਹਲੀ ਸਾਹਿਬ।
ਹਾਂਜੀ।
ਜੀ।
ਚਲੋ ਹੁਣ ਮੈਂਬਰ ਸਾਹਿਬ ਨੇ ਗੱਲ ਕਰ ਹੀ ਦਿੱਤੀ ਹੈ ਕਿ ਮੈਂ ਮੁਲਾਜ਼ਮਾਂ ਦੇ ਤੇ ਨਾਂ ਜਿਹੜੇ ਬਾਅਦ ਚ ਰਹਿ ਰਹੇ ਨੇ ਉਹਨਾਂ ਦੇ ਜਿਹੜੀ ਆ ਉਹ ਡਿਟੇਲ ਦਊਂਗਾ।
ਜੀ।
ਮੈਂ ਇੱਕ ਗੱਲ ਜ਼ਰੂਰ ਕਰੂੰਗਾ ਕਿ ਕੋਠੀ ਨੰਬਰ 47 ਸੈਕਟਰ 2 ਦੇ ਵਿੱਚ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਕੋਲ ਸੀਗੀ।
ਜੀ।
ਉਹ ਦੇਖੋ, ਉਹਨਾਂ ਨੂੰ ਬਕਾਇਦਾ ਜਿਹੜੀਆਂ ਨੇ ਉਹ ਚਿੱਠੀਆਂ ਕੱਢੀਆਂ ਗਈਆਂ ਔਰ ਜਿੱਦਣ ਕੋਠੀ ਦਾ ਜੋ ਕੁਝ ਵਿੱਚ ਛੱਡ ਕੇ ਗਏ ਨੇ ਉਹਦੇ ਵਿੱਚੋਂ ਜੋ ਕੁਝ ਘੱਟ ਸੀਗਾ, ਡਾਈਨਿੰਗ ਟੇਬਲ ਇੱਕ ਉੱਥੇ ਨਹੀਂ ਸੀਗਾ ਹੈਗਾ। ਸੁਣ ਲਿਓ ਜੀ, ਹੁਣ ਸੁਣ ਲਿਓ ਧਿਆਨ ਨਾਲ। ਇੱਕ ਡਾਈਨਿੰਗ ਚੇਅਰ ਨਹੀਂ ਸੀਗੀ ਜੀ ਹੈਗੀ, 10 ਡਾਈਨਿੰਗ ਚੇਅਰ ਨਹੀਂ ਸੀਗੀਆਂ ਹੈਗੀਆਂ, ਇੱਕ ਸਰਵਿਸ ਟਰਾਲੀ ਨਹੀਂ ਸੀਗੀ ਹੈਗੀ ਤੇ ਇੱਕ ਰਿਕਲਾਈਨਰ ਸੋਫਾ ਨਹੀਂ ਸੀਗਾ ਹੈਗਾ। ਠੀਕ ਆ ਜੀ।
ਬਾਜਵਾ ਸਾਹਿਬ ਕੁਝ ਕਹਿਣਾ ਚਾਹੁੰਦੇ ਆ?
ਹਾਂਜੀ ਹਾਂਜੀ, ਕਹੋ ਜੀ।
ਹਰਭਜਨ ਸਿੰਘ ਜੀ, ਇੰਨੀਆਂ।